ਜ਼ੀਰਕਪੁਰ ਰੈਜ਼ੀਡੈਂਸ ਵੈਲਫੇਅਰ ਜੈਕ ਵੱਲੋਂ ਅੱਜ ਚਲਦਾ ਫਿਰਦਾ ਪੁਰਾਣੇ ਕੱਪੜਿਆਂ ਦਾ ਸ਼ੋਰੂਮ ਖੋਲ੍ਹਿਆ ਗਿਆ। ਇਹ ਸ਼ੋਰੂਮ ਜ਼ੀਰਕਪੁਰ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਖੜ੍ਹਾ ਹੋਏਗਾ, ਜਿੱਥੋਂ ਕਿ ਜ਼ਰੂਰਤਮੰਦ ਲੋਕ ਆਪਣੀ ਜ਼ਰੂਰਤ ਦੇ ਅਨੁਸਾਰ ਉਸ ਵਿੱਚੋਂ ਕੱਪੜਾ ਲੈ ਸਕਦੇ ਹਨ। ਇਸ ਦਾ ਉਦਘਾਟਨ ਪ੍ਰੈਸ ਕਲੱਬ ਜ਼ੀਰਕਪੁਰ ਦੇ ਪ੍ਰਧਾਨ ਸਨੀ ਸ਼ਰਮਾ ਨੇ ਕੀਤਾ। ਜੈਕ ਦੇ ਪ੍ਰਧਾਨ ਸੁਖਦੇਵ ਚੌਧਰੀ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਉਹ ਅੱਗੇ ਵੀ ਅਜਿਹੇ ਉਪਰਾਲੇ ਕਰਦੇ ਰਹਿਣਗੇ। ਇਸ ਤੋਂ ਇਲਾਵਾ ਉਹ ਇੱਕ ਉਹਨਾਂ ਨੇ ਜ਼ਰੂਰਤਮੰਦਾਂ ਲਈ ਪੀਣ ਵਾਲੇ ਪਾਣੀ ਦੇ ਲਈ ਟੈਂਕਰਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ, ਜੋ ਕਿ ਸਮੇਂ-ਸਮੇਂ ਤੇ ਉਹ ਅਲੱਗ-ਅਲੱਗ ਕਲੋਨੀਆਂ ਵਿੱਚ ਭੇਜਦੇ ਰਹਿੰਦੇ ਹਨ। ਚੌਧਰੀ ਸਾਹਿਬ, ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਚੱਲਦਾ ਫਿਰਦਾ ਸ਼ੋਰੂਮ ਜਿਹੜਾ ਤੁਸੀਂ ਕੱਪੜਿਆਂ ਦਾ ਗਰੀਬ ਬੰਦਿਆਂ ਵਾਸਤੇ ਬਣਵਾਇਆ, ਕਿਆ ਕਹਿਣਾ ਚਾਹੋਗੇ ਇਹਦੇ ਬਾਰੇ?
ਬਸ ਇਹ ਸਾਨੂੰ ਅ, ਕਿਉਂਕਿ ਪਿੱਛੇ ਲੋਕਡਾਊਨ ਦੇ ਵਿੱਚ ਹੀ ਬੜੀ ਪ੍ਰੋਬਲਮ ਲੋਕਾਂ ਨੂੰ ਆਈ, ਮੀਡੀਅਮ ਵਰਗ ਜਿਹੜਾ ਖਾਸ ਤੌਰ ਤੇ। ਇਹ ਜਿਹੜੀਆਂ ਸ਼ਰਟਾਂ, ਟੀ-ਸ਼ਰਟਾਂ, ਕੱਪੜੇ ਦੇਖ ਰਹੇ ਹੋ, ਕੁਝ ਤਾਂ ਇਹਨਾਂ ਵਿੱਚ ਦੋ ਦੋ ਤਿੰਨ ਤਿੰਨ ਹਜ਼ਾਰ ਦੇ ਕੱਪੜੇ ਨੇ, ਜਿਹੜੇ ਲੋਕ ਆਊਟ ਆਫ ਫੈਸ਼ਨ ਹੋ ਜਾਂਦੇ ਨੇ ਜਾਂ ਕਈ ਵਾਰੀ ਛੋਟੇ ਹੋ ਜਾਂਦੇ ਨੇ ਬੱਚਿਆਂ ਨੂੰ, ਉਹ ਦਿੰਦੇ ਨੇ ਸਾਨੂੰ। ਅਸੀਂ ਇਹ ਸੀਗਾ ਕਿ ਜਿਹੜੇ ਲੋਕ ਮੀਡੀਅਮ ਤਬਕਾ ਜਿਹੜਾ ਜਿਹੜਾ ਇਸ ਜ਼ਰੂਰਤ ਵਿੱਚ ਅੱਜ ਇੰਨੇ ਮਹਿੰਗੇ ਕੱਪੜੇ ਨਹੀਂ ਲੈ ਸਕਦਾ, ਤਾਂ ਉਹ ਸਾਡੇ ਕੋਲੋਂ ਕੱਪੜੇ ਇੱਥੇ ਫ੍ਰੀ ਕੱਪੜੇ ਲਵੇ। ਅਸੀਂ ਜਿੱਥੇ ਵੀ ਅ, ਖੜੇ ਕਰਾਂਗੇ, ਜਿਹਨੂੰ ਜਿਹੜਾ ਪਸੰਦ ਆਉਂਦਾ, ਪਸੰਦ ਕਰਕੇ ਉਸ ਨੂੰ ਲੈ ਜਾਵੇ। ਸਾਡਾ ਇਹ ਸੀਗਾ ਮੋ ਹਰ ਇੱਕ ਤੱਕ ਇਹ ਜਿਹੜੀ ਹੈ ਅ, ਕੱਪੜੇ ਪਹੁੰਚ ਸਕਣ।
ਇਹ ਕਿੱਥੇ ਖੜੂਗੀ ਜੀ ਇਹ ਤੁਹਾਡਾ ਸ਼ੋਰੂਮ ਜਾਂ ਚੱਲਦਾ ਫਿਰਦਾ ਰਹੇਗਾ?
ਇਹ ਚੱਲਦਾ ਫਿਰਦਾ ਸ਼ਹਿਰ 'ਚ ਹਰ ਅ, ਕਿਵੇਂ ਇੱਕ ਮੁਹੱਲੇ 'ਚ ਪੰਜ ਚਾਰ ਘੰਟੇ ਖੜਾ ਕਰਤਾ, ਫਿਰ ਅਗਲੇ ਦਿਨ ਦੂਸਰੇ ਮੁਹੱਲੇ 'ਚ ਪੰਜ ਚਾਰ ਦਿਨ ਖੜੇ ਕਰਤਾ, ਇਸ ਤਰੀਕੇ ਨਾਲ ਅਸੀਂ ਪੂਰੇ ਸ਼ਹਿਰ ਨੂੰ ਕਵਰ ਕਰਾਂਗੇ।
ਕੋਈ ਦਿਨ ਹੋਣਗੇ ਇਹਨਾਂ ਦੇ ਕਿ ਵੀ ਜੇ ਦਸ ਮੰਡੇ ਨੂੰ ਉਰੇ, ਟਿਊਜ਼ਡੇ ਨੂੰ ਇੱਥੇ? ਜਾਂ
ਨਹੀਂ ਜੀ, ਸ਼ਹਿਰ ਬਹੁਤ ਵੱਡਾ ਹੈ, ਦਿਨ ਨਾਲ ਸਾਨੂੰ ਸੈੱਟ ਨਹੀਂ ਬੈਠੇਗਾ। ਅਸੀਂ ਚੱਲਦਾ ਫਿਰ ਜੇਕਰ ਸਾਨੂੰ ਕੋਈ ਵਾਰੀ ਫੋਨ ਆ ਜਾਂਦਾ ਵੀ ਉੱਥੇ ਕਲੋਨੀ ਹੈ ਜਾਂ ਉੱਥੇ ਕਿਸੇ ਨੂੰ ਲੋੜ ਹੈ, ਐਸੇ ਲੋਕ ਰਹਿੰਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ ਕੱਪੜਿਆਂ ਦੀ ਜਾਂ ਕਿਸੇ ਦੀ ਡਿਮਾਂਡ ਆਈ ਹੈ, ਤਾਂ ਫਿਰ ਅਸੀਂ ਉੱਥੇ ਭੇਜ ਦਿਆ ਕਰਾਂਗੇ। ਨਹੀਂ ਤਾਂ ਉਹ ਪੰਜ ਚਾਰ ਘੰਟੇ ਵਾਸਤੇ ਕਦੀ ਕਿਤੇ ਕਿਤੇ, ਜਿੱਥੇ ਸਾਨੂੰ ਲੱਗੇਗਾ ਕਿ ਜ਼ਰੂਰਤ ਹੈ, ਜਿੱਥੇ ਅ, ਸਾਡੀ ਖਪਤ ਜ਼ਿਆਦਾ ਹੋ ਜਾਏਗੀ, ਸਾਨੂੰ ਲੱਗੇਗਾ ਕਿ ਸਾਨੂੰ ਇੱਥੇ ਅ, ਕਾਫੀ ਸਾਡੇ ਕੱਪੜੇ ਲੱਗੇ ਨੇ। ਜਿੰਨੇ ਕੱਪੜੇ ਦੇਖ ਰਹੇ ਹੋ, ਇਹਦੇ ਨਾਲੋਂ ਦਸ ਗੁਣਾ ਕੱਪੜੇ ਸਾਡੇ ਕੋਲ ਹੋਰ ਪਏ ਹੋਏ ਆ, ਉਹ ਅਸੀਂ ਪ੍ਰੈਸ ਕਰ ਰਹੇ ਹਾਂ, ਸਾਫ਼ ਕਰ ਰਹੇ ਹਾਂ। ਇੱਕ ਅਸੀਂ ਪ੍ਰੈਸ ਦੂਜੀ ਲੈ ਰਹੇ ਹਾਂ ਸਟੈਂਡਿੰਗ, ਉਹ ਜਿਹੜੇ ਇੱਥੇ ਜਿਵੇਂ ਉਹਨਾਂ ਤੁਹਾਨੂੰ ਦਿਸ ਰਿਹਾ, ਅਗਰ ਥੋੜ੍ਹਾ ਵੱਟ ਵੀ ਹੋਵੇਗਾ ਤਾਂ ਅਸੀਂ ਇੱਥੇ ਹੀ ਉਹ ਜਿਹੜੇ ਵੱਟ ਆਉਂਦਾ ਇਹ ਖਤਮ ਕਰਕੇ ਬਹੁਤ ਵਧੀਆ ਢੰਗ ਨਾਲ ਦੇਵਾਂਗੇ ਉਹਨਾਂ ਨੂੰ।
ਪੀਣ ਵਾਲੇ ਪਾਣੀ ਦਾ ਵੀ ਉਪਰਾਲਾ ਕੀਤਾ ਕੁਛ ਸ਼ਹਿਰ 'ਚ?
ਹਾਂਜੀ, ਉਹ ਵੀ ਪਾਣੀ ਦਾ ਉਹ ਵੀ ਨਾਲ ਚੱਲ ਰਿਹਾ ਜੀ। ਉਹ ਬਰਫ਼ ਵਾਲਾ ਪਾਣੀ ਅਸੀਂ ਸ਼ਹਿਰ 'ਚ ਜਿੱਥੇ ਜਿੱਥੇ ਵੀ, ਖਾਸ ਤੌਰ ਤੇ ਜਿੱਥੇ ਬੱਸਾਂ ਰੁਕਦੀਆਂ ਨੇ, ਉੱਥੇ ਅਸੀਂ ਉਹ ਪਾਣੀ ਦਾ ਅਰੇਂਜਮੈਂਟ ਕਰ ਰਹੇ ਹਾਂ।
ਇਹ ਤੋਂ ਬਾਅਦ ਵੀ ਹੈ ਜੀ ਕੁਛ ਜਾਂ ਇੱਕੋ ਇਹੀ ਬਣਾਉਣਾ ਜੀ, ਤੋਂ ਬਾਅਦ ਹੀ ਬਣਾਉਂਗੇ ਕੋਈ ਹੋਰ?
ਨਹੀਂ ਜੀ, ਇਹ ਤਾਂ ਸਾਨੂੰ ਜੇਕਰ ਸਾਨੂੰ ਵਧੀਆ ਰਿਸਪੌਂਸ ਆਇਆ ਤਾਂ ਫਿਰ ਅਸੀਂ ਇੱਕ ਦੀ ਥਾਂ ਤੇ ਦੋ ਕਰਦੇ ਹਾਂ, ਕਿਉਂਕਿ ਅਸੀਂ ਸਾਨੂੰ ਡੇਰਾ ਬੱਸੀ ਤੋਂ ਵੀ ਬਹੁਤ ਆ ਰਿਹਾ ਕਿ ਡੇਰਾ ਬੱਸੀ ਭੇਜੋ, ਖਰੜ ਤੋਂ ਵੀ ਆ ਰਿਹਾ, ਤਾਂ ਉਹ ਹਰ ਥਾਂ ਤੇ ਪਹੁੰਚਣਾ ਮੁਸ਼ਕਿਲ ਵੀ ਕਈ ਵਾਰੀ ਹੋ ਜਾਂਦਾ, ਲੇਕਿਨ ਤੁਹਾਡਾ ਸਾਥ ਰਿਹਾ, ਮੀਡੀਆ ਦਾ ਸਾਥ ਰਿਹਾ ਤੇ ਅਸੀਂ ਇਹ ਉਸ ਤੱਕ ਵੀ ਪਹੁੰਚਾਵਾਂਗੇ। ਹਰ ਜਿੱਥੇ ਵੀ ਕੋਈ ਸਾਨੂੰ ਫੋਨ ਆਏਗਾ ਵੀ ਇੱਥੇ ਜ਼ਰੂਰਤ ਹੈ, ਤਾਂ ਅਸੀਂ ਉੱਥੇ ਭੇਜਾਂਗੇ ਜ਼ਰੂਰ।
ਸ਼ੁਕਰੀਆ।